ਦੁੱਗਾ ਵਾਲਾ ਖੁੱਲਾ ਲੱਗ ਜੇ, ਖੁੱਲਾ ਲੱਗ ਜੇ, ਖੁੱਲਾ ਲੱਗ ਜੇ, ਪਰ ਰਵੀ, ਰਵੀ, ਅੰਬਾ, ਰਵੀ, ਅੰਬਾ, ਰਵੀ, ਅੰਬਾ, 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 ਖਿੱਚ, ਖਿੱਚ ਅੰਬਿਆ, ਹੁਣ ਨਹੀਂ, ਆਓ ਅੜ ਗਿਆ, ਆਓ ਸਾਹੋਕੇ ਵਾਲਾ ਅੜ ਗਿਆ।
ਓ ਮੇਲਾ ਨੱਚ ਉੱਠਿਆ।
ਨੱਚ ਪਿਆ ਮੇਲਾ।
ਹਰ ਇੱਕ ਗਲੀ ਮੋੜ ਤੇ ਜੱਗਦਾ, ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ। ਆਓ ਜੇ ਕੋਈ ਸ਼ੱਕੀ ਲੱਗਦਾ, ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ। ਰੇਡ ਪੈ ਗਈ ਗੱਗੀ ਓਏ।
ਸਿਰਾ, ਸਿਰਾ। ਆ ਰੈਫਰੀ ਬਣੇ ਫਿਰਦੇ ਆ ਬਾਈ।
sultan samaspur, kabaddi kabaddi kabaddi, Dugga ਵਾਲਾ, ਦੁੱਗਾ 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 ਵਾਲਾ।
ਦੁੱਗਾ ਵਾਲਾ ਟੱਕਰ, ਮਹਿੰਗੀ ਟੱਕਰ। ਆ ਸਿਰਾ ਹੈ, ਆ ਸਿਰਾ, ਆ ਸਿਰਾ ਹੋ ਗਿਆ, ਆ ਸਿਰਾ ਹੋ ਗਿਆ। ਆ ਮੇਲਾ ਨੱਚ ਉੱਠਣਾ ਹੁਣ ਮੇਰੇ ਪੰਜਾਬੀ ਵੀਰੋ, ਦੁੱਗਾ ਵਾਲੇ ਦਾ ਸੁਲਤਾਨ ਨੂੰ ਜੱਫਾ
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਰੋਕਣਾ ਤੇ ਆ ਸਾਹਣ ਜੱਟ ਰੋਕੋ, ਜੇ ਰੋਕਣਾ ਤੇ ਇਹਨੂੰ ਰੋਕੋ, ਆਓ ਜੇ ਰੋਕਣਾ ਤੇ ਇਹਨੂੰ ਰੋਕੋ, ਜੇ ਰੋਕਣਾ ਤੇ ਇਹਨੂੰ ਰੋਕੋ। ਝੋਟਾ ਰੇਡਰ ਹੈ ਮਾਝੇ ਦਾ, ਸਿਰਾ ਰੇਡਰ ਹੈ ਮਾਝੇ ਦਾ ਮੇਰੇ ਵੀਰੋ।
ਇਹਨੂੰ ਰੋਕੋ, ਇਹਨੂੰ ਰੋਕੋ, ਇਹਨੂੰ ਰੋਕੋ। ਗੱਗੀ ਜੀ ਕਿਹਦਾ ਨਹੀਂ ਕਰ, ਕਹਿੰਦੇ ਵੱਡਾ ਮਾਲਾ ਮਾ ਖੇਡ ਕਬੱਡੀ ਦਾ, ਦੁੱਗਾ ਵਾਲੇ ਨੇ ਮੇਲਾ ਬਣਾਤਾ। ਆਓ ਸਾਹਮਣੇ ਦੇਖਾਂਗੇ ਸੁਲਤਾਨ ਦੀ ਕਬੱਡੀ, ਸੁਲਤਾਨ ਦੀ ਕਬੱਡੀ, ਸੁਲਤਾਨ ਦੀ ਕਬੱਡੀ।
ਦੁੱਗਾ ਦੁੱਗ ਦੁੱਗ
ਇਹ ਰਵੀ ਸਾਹੋਕੇ ਦਾ ਉਧਰ
ਕਬੀਰ ਹੁਣਾਂ ਦਾ, ਭੋਲੇ ਸਮਰੇ ਹੁਣਾਂ ਦਾ, ਬਲਜਿੰਦਰ ਹੁਣਾਂ ਦਾ। ਅੰਬਾ ਰਵੀ, ਵੱਜ ਗਈ ਕੈਂਚੀ, ਪਾੜ ਗਿਆ ਕੈਂਚੀਆਂ ਮੁੰਡਾ ਮਾਝੇ ਦਾ। ਆਓ
ਐਨ ਕਹਿੰਦੇ ਕਿ ਸਪੋਰਟਸ ਕਲੱਬ ਦਾ ਤੇ ਨਾਲ ਆਪਾਂ ਧੰਨਵਾਦ ਕਰ ਦਈਏ ਕੱਖ ਪ੍ਰੋਡਕਸ਼ਨ ਦਾ। ਆਓ ਸਾਹਮਣੇ ਬਣੀ ਸਮਾਣੇ ਵਾਲਾ, ਕਬੱਡੀ ਕਬੱਡੀ, ਸੀਚੇ ਵਾਲੀ ਆ, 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 ਸੀਚੇ ਵਾਲੀ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੜ ਗਿਆ, ਅੜ ਗਿਆ। ਅਖਾੜਿਆਂ ਜਾ ਕੇ ਚਿਹਰੇ ਦਗਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਦੁਨੀਆ ਪਹੁੰਚ ਜਾਂਦੀ ਹੈ ਦੂਰੋਂ ਨੇੜਿਓਂ ਹਮ ਹਮਾ ਕੇ। ਆਓ ਗੁਰਪ੍ਰੀਤ ਬੁਰਜ ਵਾਲਾ, ਕਬੱਡੀ ਕਬੱਡੀ ਕਬੱਡੀ, ਫੜ ਗਿਆ ਪੱਟ, ਵੱਜ ਗਈ ਕੈਂਚੀ, ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ, ਲੱਗਿਆ ਪਿਆ ਜੋ
ਸਾਹਮਣੇ ਕਬੱਡੀ, ਮਲਕ ਦੀ ਕਬੱਡੀ, ਮਲਕ ਦੀ ਕਬੱਡੀ। ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਇਹ ਸੁੱਖਾ, ਸੁੱਖਾ ਪਿੰਡਰ, ਆਓ ਕਰ ਗਿਆ ਕਮਾਲ, ਆਓ ਕਰ ਗਿਆ ਕਮਾਲ, ਆਓ ਕਰ ਗਿਆ ਕਮਾਲ ਕਿ ਮੂਹਰੇ ਅੜ ਕੇ ਹੌਸਲਾ ਕਰਕੇ ਕਿਸੇ ਕਿਸੇ ਨੂੰ ਬਲ ਹੁੰਦਾ, ਸਟਿੱਬੀ ਲਾ ਕੇ ਦੇਖਣ ਦਾ ਰਾਜੇ ਖੇਲੇ ਅੜਬ ਪੰਜਾਬੀ।
ਸਿਰਾ ਸਿਰਾ।